ਇਹ ਤਾਂ ਹੁਣ ਕਹਿ ਦਿਆ ਗੱਲਾਂ ਹੈ ਜੋ ਕੈਪਟਨ ਸਾਹਿਬ ਦਾ ਸਟੈਂਡ ਹੈ ਜਿੱਥੇ ਖੜੇ ਨੇ ਭਾਜਪਾ ਦੇ ਵਿੱਚ ਉੱਥੇ ਹੀ ਰਹਿਣਗੇ ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ ਹੁਣ ਗੱਲਾਂ ਬਾਤਾਂ ਤੁਹਾਨੂੰ ਲੱਗਦਾ ਹੈਗਾ ਜਿਵੇਂ ਨਰਮਜੀਤ ਪਾਏ ਨੇ ਕਿ ਕਾਂਗਰਸ ਵਾਲੇ ਪਾਸੇ ਨੂੰ ਜਿਵੇਂ ਕਿਹਾ ਕਿ ਕਹਿੰਦੇ ਕਿ ਪੁੱਛੇ ਚੋਂਦੀ ਹੈ ਉਧਰ ਭਾਜਪਾ ਕਿਉਂ ਹੁੰਦੀ ਨਹੀਂ ਪੁੱਛੇ ਚੋਂਦੀ ਦੇਖੋ ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ ਪਰ ਮੁੱਖੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ ਬੀਜਪੀ ਦੇ ਵਿੱਚ ਹੀ ਰਹਿਣਗੇ ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ ਸੋ ਮੇਰੇ ਖਿਆਲ ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਨਹੀਂ ਨਹੀਂ ਮੈਨੂੰ ਲੱਗਦਾ ਕਿ ਮਨ ਉੱਧਰ ਹੈ ਸਰੀਰ ਉੱਧਰ ਹੈ ਨਹੀਂ ਬਿਲਕੁਲ ਨਹੀਂ ਮਨ ਸਰੀਰ ਹੁੰਦਾ ਤਾਂ ਉੱਧਰ ਹੀ ਹੁੰਦੇ ਮਨ ਸਰੀਰ ਇੱਧਰ ਹੈ ਪੂਰਾ ਫੈਮਿਲੀ ਇੱਧਰ ਹੈ ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ ਨਵਜੋਤ ਕੋਰ ਸਿੱਧੂ ਨੇ ਚੱਕਿਆ ਹੈਗਾ ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ ਜੀ ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ ਕਿਉਂਕਿ ਉਹ ਉਹਦੀਆਂ ਅਲਿਗੇਸ਼ਨਸ ਨੇ ਜੇ ਅਲਿਗੇਸ਼ਨ ਉਹ ਕਰ ਰਹੀ ਹੈ ਤੋ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ ਜਿਹੜੀ ਪਾਰਟੀ ਹੈਗੀ ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲੇਤਾ ਉਹਨਾਂ ਨੇ ਮੈਡਮ ਤੁਸੀਂ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ ਕਿਉਂ ਕੁੱਛ ਕਾਂਗਰਸੀ ਵਿੱਚ ਵੇਖਣ ਨੂੰ ਮਿਲਿਆ ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ ਕਿਵੇਂ ਦੇਖ ਰਹੇ ਹੋ ਦੇਖੋ ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟਿਸ਼ੀਅਨ ਸੀਜ਼ਨਡ ਬੰਦੇ ਨੇ ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਭਾਜਪਾ ਦੇ ਵਿੱਚ ਜਾਣਾ ਹੈ ਪੰਜਾਬ ਤੋਂ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਤੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ ਡਿਸੀਜਨ ਲਿੱਤਾ ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਛ ਹੋਰ ਮੈਂ ਕਹਿਣਾ ਨਹੀਂ ਚਾਹੁੰਦਾ ਸਰਪੰਚ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਆ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅንስ ਨੂੰ ਲੈ ਕੇ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਕਿ ਜੀ ਜਿਵੇਂ ਕੀ ਉੱਪਰ ਸੁਣਵਾਈ ਹੁਣ ਨਹੀਂ ਹੋਏਗੀ ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦਿੱਤਾ ਔਰ ਜ਼ਰੂਰ ਸੁਣਨਗੇ ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ ਔਰ ਇਹ ਜਿਹੜੀ ਨਹੀਂ ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ ਇੱਕ ਗੱਲ ਹੈ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ ਸਾ ਬੀਜਪੀ ਦੇ ਨੈਸ਼ਨਲ ਪ੍ਰਧਾਨ ਨੈਸ਼ਨਲ ਐਗਜ਼ੀਕਟਿਵ ਮੋਦੀ ਜੀ ਹੋਮ ਮਿਨਿਸਟਰ ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ ਕੈਪਟਨ ਸਾਹਿਬ ਦਾ ਸੁਝਾਓ ਹੈਗਾ ਪੰਜਾਬ ਦੀ ਬਿਹਤਰੀ ਲਈ ਪਾਰਟੀ ਦੀ ਬਿਹਤਰੀ ਲਈ ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਾਉਗੀ ਸੁਖਵੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ ਕੈਪਟਨ ਮਨਿੰਦਰ ਸਿੰਘ ਦੇ ਜਿਹੜਾ ਵੀ ਗੱਲ ਬਿਆਨ ਆਇਆ ਉਹਦੇ ਬਿਬਾਰ ਇਸ ਵਕਤ ਬਿਆਨ ਹੈ ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ ਲੱਗਦਾ ਕਿ ਵਿਚਾਰ ਜੇ ਅੱਡ-ਅੱਡ ਹੈ ਦੋਨਾਂ ਦੇ ਪੱਟ ਕੇ ਵਿਚਾਰ ਹੋਣੇ ਚਾਹੀਦੇ ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਸ ਅਲੱਗ ਹੁੰਦਾ ਹੈ ਹਰ ਇੱਕ ਪਾਰਟੀ ਦੀ ਆਪਣੀ ਆਈਡੋਲੋਜੀ ਹੁੰਦੀ ਹੈ ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਕੰਮ ਚੱਕਦੇ ਹੋ ਉਹੀ ਗੱਲ ਹੋਏਗੀ